ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਟਾਈਮ ਹੋ ਗਿਆ ਜੀ ਮਾਰਨਿੰਗ ਦਾ, ਕੰਮ ਕੁਮ ਆਪਾਂ ਸਾਰੇ ਕਰ ਲੈਨੇ ਤੇ ਹੁਣ ਆਪਾਂ ਆ ਗਏ ਹਾਂ ਬੁਟੀਕ 'ਚ ਤੇ ਕੰਮ ਕਰਨਾ ਆਪਾਂ, ਸਟਿਚਿੰਗ ਕਰਨੀ ਆ। ਸੂਟ ਬਣਾਉਣਾ ਆਪਾਂ ਕਸਟਮਰ ਦਾ। ਚਾਰ ਪੰਜ ਦਿਨ ਦਾ ਮੌਸਮ ਇੰਨਾ ਜ਼ਿਆਦਾ ਖਰਾਬ ਰਿਹਾ, ਮੀਂਹ ਬਹੁਤ ਜ਼ਿਆਦਾ ਸੀਗਾ ਤੇ ਕੋਈ ਕੰਮ ਕਰਨ ਨੂੰ ਵੀ ਨਹੀਂ ਦਿਲ ਕਰਿਆ। ਤੁਹਾਡੇ ਮੌਸਮ ਦਾ ਕੀ ਹਾਲ ਚਾਲ ਆ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਧਰ ਬੱਦਲਵਾਈ ਜਿਹੀ ਹੋ ਜਾਂਦੀ ਆ, ਪਰ ਮੀਂਹ ਤਾਂ ਨਹੀਂ ਆਇਆ ਹੈਗਾ। ਬੱਦਲਵਾਈ ਜਿਹੀ ਹੋ ਜਾਂਦੀ, ਕਦੇ ਧੁੱਪ ਨਿਕਲ ਆਉਂਦੀ ਆ। ਸੂਟ ਕਟਿੰਗ ਕਰਨ ਤੋਂ ਪਹਿਲਾਂ ਨਾ ਕਾਣ ਚੈੱਕ ਕਰ ਲਿਆ ਕਰੋ ਜੀ, ਵੀ ਕੱਪੜੇ 'ਚ ਕਾਣ ਤਾਂ ਨਹੀਂ ਹੈਗਾ।
ਕਈ ਦਿਨ ਤੋਂ ਮੈਂ ਸਟਿਚਿੰਗ ਦੀ ਵੀਡੀਓ ਨਹੀਂ ਬਣਾਈ ਹੈਗੀ, ਮਨ ਹੀ ਨਹੀਂ ਕਰਦਾ ਸੀਗਾ। ਕਦੇ ਕਦੇ ਮੇਰਾ ਮਨ ਕਰਦਾ ਹੁੰਦਾ ਵੀ ਮੈਂ ਚੈਨਲ ਬੰਦ ਕਰਦਾ, ਅਤੇ ਫਿਰ ਮੈਂ ਹੁਣ ਹਫ਼ਤਾ ਹੋ ਗਿਆ, ਮੇਰਾ ਬੜਾ ਮਨ ਹੋਇਆ ਪਿਆ ਸੀ ਵੀ ਮੈਂ ਬੰਦ ਹੀ ਕਰਦਾ, ਮੈਂ ਵੀਡੀਓ ਨਾ ਬਣਾਵਾਂ, ਕਿਉਂਕਿ ਫਿਰ ਸਾਰੀ ਆਪਾਂ ਨੂੰ ਇਕੱਲਿਆਂ ਨੂੰ ਟੈਨਸ਼ਨ ਹੋ ਜਾਂਦੀ ਹੈ, ਸਟਿਚਿੰਗ ਵੀ ਕਰਨੀ, ਬਲੌਗ ਵੀ ਬਣਾਉਣਾ, ਵੀਡੀਓ ਵੀ ਬਣਾਉਣੀ, ਅਤੇ ਥੋੜ੍ਹਾ ਔਖਾ ਲੱਗਦਾ ਗਾ। ਫਿਰ ਮੈਨੂੰ ਕਹਿੰਦੇ ਵੀ ਇੰਨੀ ਮਿਹਨਤ ਕੀਤੀ ਹੋਈ ਆ ਵੀ ਤੂੰ ਕਾਹਨੂੰ ਛੱਡਣਾ। ਮੈਂ ਕਿਹਾ ਚਲੋ ਅੱਜ ਬਲੌਗ ਬਣਾ ਲੈਂਦੇ ਆਪਾਂ, ਨਾਲੇ ਕੰਮ ਕਰ ਲੈਂਦੇ ਹਾਂ, ਨਾਲੇ ਆਪਾਂ ਬਲੌਗ ਬਣਾ ਲਾਂਗੇ। ਬਿਆਲੀ ਚਾਰ ਇੰਚ। ਖੜ ਜਾ, ਖੜ ਜਾ, ਇੱਕ ਮਿੰਟ, ਇੱਕ ਮਿੰਟ, ਹੱਥ ਨਾ ਉਹ ਕਰ, ਸਿੱਧਾ ਰੱਖ ਸਿਰ, ਆਏ ਰੱਖ, ਆਏ ਆਏ। ਇਹ ਤੂੰ ਛੱਡੀ, ਛੱਡੀ ਇਧਰੋਂ ਬਾਹਰ। ਆਪਦਾ ਹੁਣ ਪੇਪਰ ਦੀ ਤਿਆਰੀ ਕਰਨੀ ਬਹਿ ਕੇ ਹੈਂ, ਕਰ ਲਾਂਗੇ। ਨਹੀਂ, ਸਿਰਫ ਕੱਲ੍ਹ ਦੀ ਛੁੱਟੀ ਰਹਿ ਗਈ।
ਕੱਲ੍ਹ ਨੂੰ ਤੀਹ ਤਰੀਕ ਆ ਨਾ? ਹਨਾ ਹਨਾ ਪਰਸੋਂ ਵੀ ਛੁੱਟੀ ਆ ਫਿਰ।
ਲੈ ਰਬੜ ਦੇ ਡੱਬੀ ਚ ਕੱਢ ਕੇ।
ਕਿੰਨੇ ਪੇਪਰ ਰਹਿ ਗਏ ਇਹਦੇ?
ਇੱਧਰ ਨੂੰ ਰੱਖ ਸਿੱਧਾ, ਜੂੜਾ ਟੇਢਾ ਹੋ ਜੂ ਫਿਰ ਵਿੰਗਾ ਹੋ ਜੂਗਾ। ਟਿਊਸ਼ਨ ਦਾ ਪਤਾ ਨਹੀਂ ਕਰਿਆ, ਦੇਖ ਲਾ ਤੂੰ।
ਹੁਣ ਛੁੱਟੀਆਂ ਤਾਂ ਹੋ ਗਈਆਂ।
ਛੁੱਟੀਆਂ ਤਾਂ ਹੋ ਗਈਆਂ, ਫਿਰ ਟਿਊਸ਼ਨ ਤਾਂ ਪੜ੍ਹਨਾ ਹੀ ਆ, ਪੂਰਾ ਪੇਪਰ ਹੋਣ ਲੱਗ ਜਾਣਗੇ।
ਉਹ ਨਹੀਂ, ਮਤਲਬ ਮੈਡਮ ਨੂੰ ਤਾਂ ਪੁੱਛਣਾ ਸੀ।
ਮੈਡਮ ਨੂੰ ਕੀ ਪੁੱਛਣਾ, ਮੈਡਮ ਨੇ ਤਾਂ ਮੈਨੂੰ ਦੱਸਿਆ ਸੀਗਾ, ਮੈਡਮ ਨੂੰ ਥੋੜਾ ਪਤਾ ਗਾ।
ਗੱਲ ਤਾਂ ਐਂ ਨਾ, ਟਿਊਸ਼ਨ ਬਹੁਤ ਪੜ੍ਹਾਉਂਦੇ ਨੇ ਪਰ ਉਵੇਂ ਨਹੀਂ ਪੜ੍ਹਾਉਂਦੇ।
ਕਿਵੇਂ?
ਪਰ ਕਹਿ ਦਿੰਦੇ ਆ ਪੰਜਾਬੀ 'ਚ ਔਖਾ।
ਨਹੀਂ, ਮੈਂ ਨਾਲ ਜਾਊਂ, ਮੈਂ ਪੁੱਛ ਕੇ ਆਵਾਂਗੇ।
ਕੀ ਕਰੀ ਜਾਣਾ ਵਾ?
ਮਾੜਾ ਮੋਟਾ ਆਪਦੇ ਆਪ ਹਿੰਮਤ ਕਰਨੀ ਪੈਂਦੀ ਹੁੰਦੀ ਆ।
ਹਾਂ, ਇਹਦੇ ਕੋਲ ਲਾ ਦੋ। ਅਭੀ ਯਾਰ ਯਾਰ ਇੱਥੇ ਜਿਹੜੇ ਸਰਕਾਰੀ ਸਕੂਲ ਚ ਪੜ੍ਹਾਉਂਦੇ ਆ।
ਉਹ ਨਹੀਂ ਪੜਾਉਂਦੇ ਟਿਊਸ਼ਨ।
ਹਾਂ।
ਇੱਧਰ ਨੂੰ ਕਰ, ਇੱਧਰ ਨੂੰ ਕਰ ਮੇਰੇ।
ਅਰਮਾਨ ਨੂੰ ਲਾ ਦੋ, ਅਰਮਾਨ ਨੂੰ, ਅਰਮਾਨ ਨੂੰ ਪੜ੍ਹਾ ਦੇਣਗੇ। ਮੇਰੇ ਆਈਡੀਆ ਬੜੇ ਦਿਨਾਂ ਤੋਂ, ਆਪ ਲੱਗ ਜਾ।
ਛੱਡ ਰਬੜਾਂ ਹੋਰ ਕੱਢ ਲਈ ਉੱਥੋਂ?
ਨਹੀਂ ਹੋਣੀ।
ਕਿਉਂ ਨਹੀਂ ਕੱਢਣੀ?
ਪਿੱਛੋਂ ਕਹੇ ਲੱਗਦੀ ਆ ਉਹਦੀ ਗੁੱਤ ਜੀ।
ਫਿਰ ਮੇਰੀ ਲੋਰ ਲੋਰ ਦੇ ਦੋ ਮੇਰੀ। ਮੈਂ ਸਮਾਨ ਨੂੰ ਗਿਆ ਸੀਗਾ, ਮੇਰੀ ਪੈਂਟ ਲੈ ਜਾਂਦੇ।
ਸਮਾਨ ਲਿਆ, ਉਹ ਮੈਂ ਕਿਹੜਾ ਮਨਾ ਕਰਿਆ ਗਾ।
ਮੈਂ ਟੇਲਰ ਫੜਾ ਕੇ ਆਈ ਹਾਂ।
ਹੋਰ ਟੇਲਰ ਦਾ ਜ਼ਰੂਰ
ਹਾਂ।
ਉਹਨੂੰ ਨੀਵੀਂ ਕਰ ਦਿੰਦੇ ਆ ਥੋੜੀ ਜੀ।
ਨਹੀਂ, ਮੈਨੂੰ ਮੇਰੇ ਅਮਨ ਨੂੰ ਕਰਾਉਣੀ ਤੇ ਮੈਂ ਅਮਨ ਦੇ ਸਕੂਲ ਵਾਲੇ ਪੈਂਟ ਆ।
ਮੇਰੇ ਸਕੂਲ ਵਾਲੀ ਪੈਂਟ ਕਿਵੇਂ ਆ?
ਉਹ ਪੁਰਾਣੇ ਜ਼ਮਾਨੇ ਦੀ ਆ।
ਹੋਰ ਕੀ।
ਨਾ, ਪੁਰਾਣੇ ਪੁਰਾਣੇ ਜ਼ਮਾਨੇ ਦੇ ਨਹੀਂ।
ਹੋਰ ਹੁਣ ਪੁਰਾਣੇ ਜ਼ਮਾਨੇ 'ਚ ਪਾਉਂਦੇ ਹੁੰਦੇ ਸੀ ਉਦਾਂ।
ਹੋਰ ਮੈਂ ਪੁਰਾਣੇ ਜ਼ਮਾਨੇ ਦੀ ਆ।
ਫਿਰ ਮੈਂ ਨਹੀਂ ਮੈਂ ਵੀ ਲਾਉਂਗਾ ਪੁਰਾਣੇ ਜ਼ਮਾਨੇ ਦਾ।
ਹੋਰ ਅਮਨ ਵੀ ਪੁਰਾਣੇ ਜ਼ਮਾਨੇ ਦਾ।
ਹਾਂ।
ਅਬੇ ਮੈਂ ਵੀ ਪੁਰਾਣੇ ਜ਼ਮਾਨੇ ਦਾ।
ਅੱਛਾ,
ਨਾ, ਤੂੰ ਕਿੱਥੇ ਪੁਰਾਣੇ ਜ਼ਮਾਨੇ ਦਾ?
ਦੋ ਹਜ਼ਾਰ ਪੰਜ ਚ ਹੋਇਆ ਸੀ।
ਪੁਰਾਣਾ ਜ਼ਮਾਨਾ ਦੋ ਹਜ਼ਾਰ ਪੰਜ ਸੀ।
ਕਿਉਂ ਲਾਉਣੀ ਗਾ ਤਾਂ? ਬੱਦਲ ਫੇਰ ਆਉਂਦਾ, ਬੱਦਲ ਗਾਜਦਾ ਕਿੰਨਾ ਹਨਾ। ਮੀਂਹ ਫੇਰ ਆ ਗਿਆ ਹੈ। ਇੱਧਰ ਪੈਂਦਾ।
ਛੋਟੀ ਆ। ਇੱਧਰ ਤਾਂ ਨਾਲੇ ਉਹ ਹੋ ਜਾਂਦਾ ਸੀ ਨਾ, ਡਿੱਗ ਪੈਂਦੇ ਸੀ ਇੱਧਰ ਕੱਪੜੇ।
ਤੇ ਖੋਲ ਕੇ ਵਿਚਾਲੇ ਕਰਨ ਵਾਲੀ ਆ।
ਹੈ ਆਹਾ, ਇੱਥੋਂ ਇਹਦੇ ਤੇ ਇੱਥੇ ਨਹੀਂ ਬੰਨੀ ਜਾਂਦੀ।
ਆਪਣੇ ਜਿੰਦਰੇ ਦੇ ਵਿਚਾਲੇ ਕਰਨ ਵਾਲੀ ਆ।
ਨਾ, ਇੱਥੋਂ ਖੋਲ ਕੇ। ਹਾਂ, ਕਣੀਆਂ ਪੈਂਦੀਆਂ ਨੇ। ਮਸਾਂ ਦੋ ਕੁ ਦਿਨ ਚੱਜ ਦੇ ਲੱਗੇ ਸੀ ਫੇਰ।
ਹੁਣ ਤੂੰ ਕਿਹੜਾ ਕੱਪੜੇ ਤੂੰ ਕਿਹੜਾ ਕੱਪੜੇ ਪਾਉਣੇ ਯਾਰ?
ਨਹੀਂ, ਹੁਣ ਤਾਂ ਨਹੀਂ ਬਹੁਤ, ਸਿਆਲਾਂ ਚ ਪਾਉਣੇ ਹੋਣੇ, ਹੁਣ ਤਾਂ ਅੰਦਰ ਹੀ ਬਥੇਰੇ ਸੁੱਕ ਜਾਂਦੇ ਸੀਗੇ।
ਖੋਲ ਦੇ।
ਖੋਲ ਦੋ। ਪਾਣੀ ਖੜ ਗਿਆ, ਮੀਂਹ ਫੇਰ ਆ ਗਿਆ ਜੀ। ਦੋ ਤਿੰਨ ਦਿਨ ਵਧੀਆ ਲੰਘੇ ਸੀ, ਹੁਣ ਫੇਰ ਪੂਰਾ ਬੱਦਲ ਹੋਇਆ ਪਿਆ, ਬੱਦਲ ਗਰਜੀ ਜਾਂਦਾ।
ਉਹ ਪਾਤੇ ਪੈਸੇ।
ਨਾ ਪਾਉਣੇ ਆ, ਉਹ ਸੋਮਵਾਰ ਨੂੰ ਪਾਉਣਗੇ।
ਉਹ ਯਾਰ, ਆਪੀ ਸੇ ਆਪੀ ਲੱਗੀ ਜਾਂਦੀ ਹੈ।
ਉਹਦੇ ਤੇ ਹੀ ਟੰਗ ਦੋ ਨਾ ਖੋਲ ਕੇ ਉਹ ਪੈਪ ਜੀ ਤੇ।
ਹੈਂ?
ਹਾਂ, ਬੱਦਲ ਕਿਵੇਂ ਗਾਇਦਾ। ਇੱਧਰ ਇੱਧਰਲੇ ਪਾਸੇ ਪੂਰਾ ਮੀਂਹ ਪੈ ਰਿਹਾ। ਇੱਧਰੋਂ ਤਾਂ ਹਜੇ ਬੱਦਲ ਖਿੰਡਿਆ ਜਿਹਾ ਹੋਇਆਗਾ, ਇੱਧਰ ਗਰਜਦਾ ਗਾ, ਤੁਹਾਨੂੰ ਸੁਣਦਾ ਵੀ ਹੋਊ। ਨਹੀਂ, ਉਹਦੇ ਤੇ ਪੈਪ ਜੇ ਤੇ ਲਵੇਟ ਦੋ ਉਹਦੇ ਤੇ। ਇਹ ਜਵਾਕ ਮ- ਪੰਗੇ ਲੈਣਗੇ ਇਹਦੇ ਨਾਲ। ਇਹਦੇ ਤੇ ਲਵੇਟ ਦੋ। ਸਭ ਦੇ ਘਰਾਂ ਨੂੰ ਸਲਾਬ ਆਈ ਪਈ ਆ। ਇਹ ਭਾਂਡੇ ਦੇ ਦੋ ਇਕੱਠੇ ਕਰਕੇ ਮੈਨੂੰ। ਭਾਂਡੇ ਫੜਾ ਦੋ ਸਾਰੇ ਇਕੱਠੇ ਕਰਕੇ। ਅਰਮਾਨ, ਭਾਂਡੇ ਦੇ ਦੇ ਇਕੱਠੇ ਕਰਕੇ।
ਟਾਈਮ ਹੋ ਗਿਆ ਜੀ ਸ਼ਾਮ ਦਾ ਤੇ ਮੌਸਮ ਫੇਰ ਬਹੁਤ ਖਰਾਬ ਹੋ ਗਿਆ। ਤੇ ਹੁਣ ਆਪਾਂ ਦਾਲ ਧਰਨੀ ਆ, ਪਹਿਲਾਂ ਭਾਂਡੇ ਚੱਕ ਕੇ ਦਾਲ ਧਰਨ ਬਣਾਉਣੇ ਆਂਗੇ। ਮਸਾਂ ਦੋ ਕੁ ਦਿਨ ਵਧੀਆ ਲੱਗੇ ਸੀ। ਜੇ ਚੈਨਲ ਤੇ ਪਹਿਲੀ ਵਾਰ ਆਉਂਦਾ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਅਮਨ, ਇਹ ਆਵਾਜ਼ ਬੰਦ ਕਰ, ਡੋਂਗੇ ਡੋਂਗੇ ਜਿਹੇ ਫੜਾ ਦੇ। ਫਰਿੱਜ ਸਾਫ਼ ਕਰਤੀ ਅੱਜ ਆਪਾਂ। ਫਰਿੱਜ ਵੀ ਡੋਂਗੇ ਬਰਫ਼ ਦੇ ਜੰਮੇ ਪਏ ਸੀ, ਉਹ ਸਾਫ਼ ਕਰਨ ਵਾਲੀ ਪਈ ਸੀ, ਉਹ ਵੀ ਸਾਫ਼ ਕਰੀ ਆ। ਬਰਤਨ ਸਾਰੀ ਕੱਢਤੀ ਸੀ ਅੱਜ। ਲੈ ਲਿਆ ਦੇ ਕੋਈ ਕੱਪ ਗਲਾਸ ਪਿਆ ਤਾਂ ਫੜਾ ਦੇ ਧੋਣ ਵਾਲਾ। ਕਿੱਥੇ ਕਿੱਥੇ ਅੱਜ ਮੀਂਹ ਪਿਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਪਾਪਾ ਨੂੰ ਬਾਜ ਮਾਰਦੇ, ਨਾਲੇ ਬੈਲ ਫੜ ਲਿਆਉਣਗੇ ਬੈਲ। ਅਮਨ, ਦੇਖ ਲੈ, ਗੱਲ ਨਹੀਂ ਸੁਣੀ ਹੈਗੀ। ਨਾਲੇ ਪਾਰਸਲਾਂ ਦੇ ਟੀਵੀ 'ਚ ਉਹ ਇੱਕ ਗਲਾਸ ਤਾਂ ਮੈਨੂੰ ਦਿਖੀ ਜਾਂਦਾ, ਉਹ ਸੈਲਫ ਤੇ ਪਿਆ ਸਾਹਮਣੇ। ਲਓ ਜੀ, ਭਾਂਡੇ ਆਪਾਂ ਧੋਤੇ ਨੇ ਤੇ ਹੁਣ ਆਪਾਂ ਬਣਾਉਣੇ ਆ ਦਾਲ। ਤੇ ਅੱਜ ਦੀ ਵੀਡੀਓ the and we ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।